ਮੈਂ Manvir Kaur, ਤੁਸੀਂ ਵੇਖ ਰਹੇ ਹੋ ਸੋਸ਼ਲ ਪੋਸਟ। ਕਾਫੀ ਲੰਬੇ ਅਰਸੇ ਤੋਂ ਬਾਅਦ ਪੰਜਾਬ ਇੰਟਰਸਟ ਦੇ ਆਪਣੇ ਐਪੀਸੋਡਸ ਨੂੰ ਮੈਂ ਕੰਟੀਨਿਊ ਕਰ ਰਹੀ ਹਾਂ ਔਰ ਇਹ ਹੁਣ ਕੰਟੀਨਿਊ ਕਰਨ ਦਾ ਜਿਹੜਾ ਮਕਸਦ ਹੈ, ਉਹ ਮਕਸਦ ਇਹ ਹੈ ਕਿ ਪੰਜਾਬ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ, ਉਹ ਸਰਕਾਰ ਜਿਹਨੇ ਸਾਨੂੰ ਵਾਅਦਾ ਕੀਤਾ ਸੀ ਬਦਲਾਵ ਦਾ, ਉਸ ਬਦਲਾਵ ਦੇ ਵਾਅਦੇ ਵਾਲੀ ਸਰਕਾਰ ਦੀਆਂ 4 ਸਾਲ ਪੂਰੇ ਹੋਣ ਲੱਗੇ ਨੇ ਔਰ ਉਹਨਾਂ ਦੀਆਂ ਕਾਰਗੁਜ਼ਾਰੀਆਂ, ਉਹਨਾਂ ਦੀ ਗਵਰਨੈਂਸ ਔਰ ਖਾਸ ਤੌਰ ਤੇ ਕੋਟਡ ਕਾਮਾਸ ਦੇ ਵਿੱਚ ਫਾਈਨੈਂਸ਼ੀਅਲ ਗਵਰਨੈਂਸ ਨੂੰ ਇਸ ਚੈਨਲ ਦੇ ਉੱਤੇ, ਇਸ ਪੰਜਾਬ ਇੰਟਰਸਟ ਜੋ ਪੰਜਾਬ ਦੇ ਹਿੱਤ ਦੇ ਵਿੱਚ ਇਹ ਸਾਰੇ ਪ੍ਰੋਗਰਾਮ ਹੋਣਗੇ, ਉਹਦੇ ਵਿੱਚ ਕਵਰ ਕਰਨ ਦੀ ਮੇਰੀ ਕੋਸ਼ਿਸ਼ ਹੈਗੀ ਆ। ਪੰਜਾਬ ਦੀ ਫਾਈਨੈਂਸ਼ੀਅਲ ਗਵਰਨੈਂਸ ਨੂੰ ਕਵਰ ਕਰਨਾ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਆਪਾਂ ਜਾਣਦੇ ਹਾਂ ਪੰਜਾਬ ਇੱਕ ਕਰਜ਼ੇ 'ਚ ਡੁੱਬਿਆ ਹੋਇਆ ਸੂਬਾ ਹੈ। 2010-11 ਤੱਕ ਪੰਜਾਬ ਪੂਰੇ ਦੇਸ਼ ਦੇ ਵਿੱਚ one of the best states ਦੇ ਵਿੱਚ ਆਉਂਦਾ ਸੀ, ਜਿਨ੍ਹਾਂ ਨੂੰ ਅਗਰ ਆਪਾਂ ਪਰ ਹੈਡ ਜਿਹੜੀ ਪਰ ਕੈਪੀਟਾ ਇਨਕਮ ਹੈਗੀ ਆ ਉਹਦੇ ਵਿੱਚ ਗਿਣ ਲਈਏ ਜਾਂ ਜਿਹੜੇ ਹੋਰ ਪੈਰਾਮੀਟਰਸ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਪੰਜਾਬ ਨੂੰ ਇੱਥੋਂ ਦੀ ਜਿਹੜੀ ਗਵਰਨੈਂਸ ਰਹੀ ਆ, ਉਹ ਚਾਹੇ ਕਿਸੇ ਵੀ ਪਾਰਟੀ ਦੀ ਹੋਵੇ, ਉਹਨਾਂ ਨੇ ਪੰਜਾਬ ਨੂੰ ਸਾਰੀਆਂ ਸੂਬਿਆਂ ਤੋਂ, ਜਿੰਨੇ ਭਾਰਤ ਦੇ ਸੂਬੇ ਨੇ ਉਹਨਾਂ ਸਾਰਿਆਂ ਦੇ ਵਿੱਚੋਂ ਆਖਰੀ ਨੰਬਰ ਤੇ ਲਿਆ ਕੇ ਸੁੱਟ ਦਿੱਤਾ ਹੈਗਾ। ਆਪਣੇ ਤੋਂ ਪਿੱਛੇ ਜਿਹੜੇ ਨੰਬਰ ਨੇ ਉਹ ਕੇਵਲ ਯੂਨੀਅਨ ਟੈਰੀਟਰੀਜ਼ ਦੇ ਨੇ ਜਾਂ ਇੱਕ ਅੱਧੀ ਕੋਈ ਛੋਟੀ ਸਟੇਟ ਹੈਗੀ ਆ, ਅਦਰਵਾਈਜ਼ 19 ਨੰਬਰ ਤੇ ਪੰਜਾਬ ਖੜਾ ਹੈਗਾ। ਇਸੇ ਕਰਕੇ ਪੰਜਾਬ ਦੀ ਫਾਈਨੈਂਸ਼ੀਅਲ ਗਵਰਨੈਂਸ ਔਰ ਪੰਜਾਬ ਦੀ ਸਰਕਾਰ ਦੇ ਕੰਮਕਾਜ ਕੀ ਨੇ ਔਰ 4 ਸਾਲਾਂ ਬਾਅਦ ਕੀ ਰਿਪੋਰਟ ਹੈ, ਕੀ ਬਦਲਾਵ ਆਏ ਨੇ, ਸਾਰੀਆਂ ਚੀਜ਼ਾਂ ਨੂੰ ਇਹਦੇ 'ਚ ਕਵਰ ਕਰਾਂਗੇ। ਅੱਜ ਦੀ ਵੀਡੀਓ ਬਹੁਤ ਛੋਟੀ ਰਹਿਣ ਵਾਲੀ ਆ, ਇਹਦੇ 'ਚ ਓਨਲੀ ਫੋਕਸ ਕਰਾਂਗੀ, ਮੈਂ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਰੱਖਾਂਗੀ ਕਿ ਕਿਵੇਂ ਪੰਜਾਬ ਦੇ ਜਿਹੜੇ ਮਹਿਕਮੇ ਨੇ, ਟੈਕਸੇਸ਼ਨ ਨਾਲ ਜੁੜੇ ਹੋਏ ਮਹਿਕਮੇ ਤੇ ਨਾਲ ਦੀ ਨਾਲ ਹੀ GST ਦੀ ਇੱਕ ਕੇਂਦਰੀ ਟੀਮ ਆਪਣੇ ਕੋਲ ਹੈ ਔਰ ਇੱਕ ਸਟੇਟ ਦੀ GST ਦੀ ਟੀਮ ਹੈ। ਐਡਾ ਵੱਡਾ ਅਮਲਾ ਫੈਲਾ ਹੋਣ ਦੇ ਬਾਅਦ ਵੀ ਜਿਹੜੀਆਂ ਖਬਰਾਂ ਆਪਣੇ ਸਾਹਮਣੇ ਆ ਰਹੀਆਂ ਨੇ ਉਹਦੇ ਵਿੱਚੋਂ ਘੋਰ ਅਣਗਹਿਲੀ ਜਿਹੜੀ ਆ ਉਹ ਮਹਿਕਮਿਆਂ ਦੀ ਸਾਡੇ ਸਾਹਮਣੇ ਹੈ ਤੇ ਇਹਦੀ ਜ਼ਿੰਮੇਵਾਰੀ ਲੈਣ ਲਈ ਪੰਜਾਬ ਦਾ ਕੋਈ ਮਿਨਿਸਟਰ, ਪੰਜਾਬ ਦਾ ਫਾਈਨੈਂਸ ਮਿਨਿਸਟਰ ਕੋਈ ਵੀ ਸਾਡੇ ਸਾਹਮਣੇ ਕਿਤੇ ਵੀ ਆਪਣੇ ਆਪ ਨੂੰ ਪੇਸ਼ ਨਹੀਂ ਕਰ ਰਿਹਾ। ਲਗਾਤਾਰ ਪ੍ਰੈਸ ਕਾਨਫਰੰਸਾਂ ਹੁੰਦੀਆਂ ਨੇ ਪਰ ਕਦੀ ਵੀ ਇਹ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸਾਡੀ ਸਰਕਾਰ ਨੇ, ਮਿਨਿਸਟਰਸ ਨੇ ਨਹੀਂ ਲਈਆਂ ਹੈਗੀਆਂ। ਆਪਾਂ ਵੇਖਿਆ DIG Bhullar ਦਾ ਜੋ ਕੇਸ ਸੀ, ਜਿਸ ਤਰ੍ਹਾਂ DIG Bhullar ਨੂੰ ਅਰੈਸਟ ਕੀਤਾ ਗਿਆ, ਪ੍ਰਾਪਰਟੀਆਂ ਬਰਾਮਦ ਹੁੰਦੀਆਂ ਨੇ, ਕੈਸ਼ ਬਰਾਮਦ ਹੁੰਦਾ ਐਂਡ ਹੋਰ ਬਹੁਤ ਕੁਝ ਜੋ ਹਜੇ ਕੋਰਟਾਂ 'ਚ ਐਸਟੈਬਲਿਸ਼ ਹੋਏਗਾ। ਲੇਕਿਨ DIG Bhullar ਦੇ ਕੇਸ ਨੇ ਇੱਕ ਚੀਜ਼ ਸਾਬਿਤ ਕਰ ਦਿੱਤੀ ਸੀ ਕਿ ਮੰਡੀ ਗੋਬਿੰਦਗੜ੍ਹ ਦੇ ਵਿੱਚ ਜਾਂ ਜਿਹੜੇ ਪੰਜਾਬ ਦੇ ਇੰਡਸਟਰੀਅਲ ਟਾਊਨ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸਕ੍ਰੈਪ ਮਾਫੀਆ, ਪੁਲਿਸ, ਟੈਕਸੇਸ਼ਨ ਮਹਿਕਮੇ ਦੇ ਲੋਕ ਤੇ ਜਿਹੜੇ ਪਾਸਰਸ ਨੇ ਉਹਨਾਂ ਦਾ ਇੱਕ ਮਾਫੀਆ, ਇੱਕ ਨੈਕਸਸ ਜਿਹੜਾ ਉਹ ਕੰਮ ਕਰ ਰਿਹਾ ਹੈਗਾ ਤੇ ਇਹਦਾ ਫਾਇਦਾ ਪੰਜਾਬ ਨੂੰ ਛੱਡ ਕੇ, ਪੰਜਾਬ ਦੇ ਖਜ਼ਾਨੇ ਨੂੰ ਛੱਡ ਕੇ ਬਾਕੀ ਸਭ ਦੀਆਂ ਜੇਬਾਂ ਦੇ ਵਿੱਚ ਪਹੁੰਚ ਰਿਹਾ ਹੈਗਾ ਆ। ਪੰਜਾਬ ਸਰਕਾਰ ਨੇ ਲਗਾਤਾਰ ਇਹ ਕੋਸ਼ਿਸ਼ ਕੀਤੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਪਾਲਿਸੀ ਲਿਆ ਕੇ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਨੂੰ ਵੇਚਿਆ ਜਾਵੇ ਤੇ ਵੱਧ ਤੋਂ ਵੱਧ ਪੈਸਾ ਕਮਾਇਆ ਜਾਵੇ। ਆਪਾਂ ਵੇਖ ਰਹੇ ਹਾਂ ਕਿ ਮੋਹਾਲੀ ਦੇ ਵਿੱਚ ਮੰਡੀ ਬੋਰਡ ਦੀ ਜ਼ਮੀਨ, ਮੰਡੀ ਬੋਰਡ ਦੀ ਜ਼ਮੀਨ ਨਹੀਂ, ਬਕਾਇਦਾ ਉਹ ਪ੍ਰਾਈਮ ਪ੍ਰਾਪਰਟੀ ਜਿਹਦੇ ਉੱਤੇ ਮੰਡੀ ਬਣੀ ਹੋਈ ਆ, ਉਸ ਮੰਡੀ ਨੂੰ ਕਿਸ ਤਰ੍ਹਾਂ ਗਮਾਡਾ ਨੂੰ, ਇਹ ਜਿਹੜੀਆਂ ਅਰਬਨ ਡਿਵੈਲਪਮੈਂਟ ਦੀਆਂ ਅਥਾਰਟੀਆਂ ਨੇ, ਉਹਨਾਂ ਦੇ ਨਾਮ ਤੇ ਆਕਸ਼ਨ, ਉਹਨਾਂ ਦੇ ਨਾਮ ਤੇ ਟ੍ਰਾਂਸਫਰ ਕਰ ਦੇਣ ਦੀਆਂ ਗੱਲਾਂ ਆਪਣੇ ਸਾਹਮਣੇ ਨੇ। ਉਹਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਸਾਮ ਦਾਮ ਦੰਡ ਭੇਦ ਜਾਂ ਕੋਈ ਵੀ ਪਾਲਿਸੀ ਲਗਾ ਕੇ ਆਪਣੇ ਖਜ਼ਾਨੇ 'ਚ ਪੈਸੇ ਇਕੱਠੇ ਕਰਨਾ ਚਾਹੁੰਦੀ ਹੈਗੀ ਆ, ਔਰ ਉਹ ਪੈਸੇ ਇਕੱਠੇ ਕਰਨ ਦੇ ਲਈ ਉਹ ਜ਼ਮੀਨਾਂ ਵੇਚਣ ਦੀ ਅਪਰੋਚ ਹੈ, ਚਾਹੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨਾਲ ਜੁੜੀਆਂ ਜ਼ਮੀਨਾਂ ਹੋਣ, PSPCL ਦੀਆਂ ਜ਼ਮੀਨਾਂ ਹੋਣ, ਚਾਹੇ ਮੰਡੀ ਬੋਰਡ ਦੀਆਂ ਹੋਣ ਜਾਂ ਆਮ ਲੋਕਾਂ ਦੀਆਂ ਪਿੰਡਾਂ ਦੇ ਪਿੰਡ ਲੈਂਡ ਪੂਲਿੰਗ ਪਾਲਿਸੀ 'ਚ ਵੇਚਣ ਦੀ ਕੋਸ਼ਿਸ਼ ਸੀ ਪੰਜਾਬ ਦੀ, ਕਿਉਂਕਿ ਪੰਜਾਬ ਦੀ ਸਰਕਾਰ ਕੋਲ ਆਪਣੇ ਖਰਚੇ ਲਈ ਵੀ ਪੈਸੇ ਨਹੀਂ ਹੈਗੇ। ਪਰ ਔਨ the other hand ਜਿਹੜੇ ਸਾਡੇ ਮਹਿਕਮੇ ਨੇ, ਉਹਨਾਂ ਦੀ ਇੱਕ ਖਬਰ ਮੈਂ ਤੁਹਾਡੇ ਅੱਗੇ ਰੱਖਣਾ ਚਾਹੁੰਦੀ ਹਾਂ ਕਿ ਮੋਗਾ ਦੇ ਇੱਕ ਲੇਬਰਰ ਨੂੰ, ਡੇਲੀ ਲੇਬਰਰ ਨੂੰ ਇੱਕ ਨੋਟਿਸ ਆਂਦਾ ਹੈ, GST ਦਾ ਨੋਟਿਸ। ਇੱਕ ਦਿਹਾੜੀਦਾਰ ਬੰਦਾ ਹੈ, ਉਹਦਾ ਨਾਮ ਹੈ ਅਜਮੇਰ ਸਿੰਘ, ਉਹਨੂੰ ਨੋਟਿਸ ਆਂਦਾ ਹੈ 35 ਕਰੋੜ ਰੁਪਈਆ GST ਭਰਨੀ ਅਜਮੇਰ ਸਿੰਘ ਨੇ, ਉਹਦੀ ਬਕਾਇਆ ਖੜੀ ਹੈਗੀ ਆ। ਜਿਹੜਾ ਇਹ ਨੋਟਿਸ ਹੈ, ਜਦੋਂ ਇਹ ਖਬਰ ਤੁਹਾਡੇ ਸਾਹਮਣੇ ਚੱਲ ਰਹੀ ਹੈ, ਇਸ ਖਬਰ ਨੂੰ ਤੁਸੀਂ ਵੇਖਦੇ ਹੋ ਤਾਂ ਇਹ ਲੇਬਰਰ ਅਜਮੇਰ ਸਿੰਘ ਕਹਿ ਰਹੇ ਨੇ ਕਿ ਇਦਾਂ ਦਾ ਨੋਟਿਸ ਉਹਨਾਂ ਨੂੰ 2 ਸਾਲ ਪਹਿਲਾਂ 2022 ਚ ਵੀ ਆਇਆ ਸੀ, ਜਿਹਦੇ ਵਿੱਚ ਕੇਵਲ 21 ਲੱਖ ਰੁਪਏ ਦਾ ਨੋਟਿਸ ਸੀ, ਪਰ 2 ਸਾਲਾਂ ਬਾਅਦ ਇਹ ਜਿਹੜਾ ਨੋਟਿਸ ਹੈ ਇਹ 35 ਕਰੋੜ ਦਾ ਹੋ ਚੁੱਕਾ ਹੈਗਾ। ਗਾਇਜ਼, ਇਹਦੀ ਇੰਟੈਂਸਿਟੀ ਨੂੰ ਸਮਝਣ ਦੇ ਲਈ ਹੀ ਇਹ ਕਿੱਡਾ ਵੱਡਾ ਆਪਣੇ ਆਪ 'ਚ ਸਕੈਮ ਆ, ਔਰ ਇਹਦੇ ਵਿੱਚ ਇਹ ਹੋ ਨਹੀਂ ਸਕਦਾ ਕਿ ਸਾਡੇ ਮਹਿਕਮੇ ਜਿਹੜੇ ਆ ਉਹਨਾਂ ਦੀ ਮਿਲੀ ਭੁਗਤ ਨਾ ਹੋਵੇ। ਤੁਸੀਂ ਵੇਖੋ ਕਿ ਜਦੋਂ 2022 ਦੇ ਵਿੱਚ ਇਸ ਲੇਬਰਰ ਨੂੰ, ਇਸ ਦਿਹਾੜੀਦਾਰ ਬੰਦੇ ਨੂੰ GST ਇਨਵੇਜਨ ਦਾ ਇਹ ਨੋਟਿਸ ਆਉਂਦਾ ਹੈਗਾ, ਇਹ 'ਚ ਕੇਵਲ 21 ਲੱਖ ਰੁਪਈਆ ਭਰਨ ਨੂੰ ਕਿਹਾ ਜਾਂਦਾ ਹੈ, ਪਰ 2 ਸਾਲਾਂ ਬਾਅਦ ਸੇਮ ਬੰਦੇ ਨੂੰ ਸੇਮ ਨੋਟਿਸ ਭੇਜਿਆ ਜਾਂਦਾ ਹੈਗਾ, ਪਰ ਇਹਦੇ 'ਚ ਕੀਮਤ 35 ਕਰੋੜ ਹੋ ਚੁੱਕੀ ਹੈ। ਡਿਫਰੈਂਸ ਕੀ ਹੈ ਇਹਦਾ, ਜੋ ਖਬਰ ਦੇ ਵਿੱਚ ਵੀ ਨਹੀਂ ਹੈਗਾ, ਜੋ ਆਪਾਂ ਇਗਨੋਰ ਨਹੀਂ ਕਰ ਸਕਦੇ ਐਟ ਐਨੀ ਕਾਸਟ, ਉਹ ਇਹ ਹੈ ਕਿ ਜਦੋਂ 2022-23 ਚ ਇਹ ਨੋਟਿਸ ਇਸ ਦਿਹਾੜੀਦਾਰ ਬੰਦੇ ਨੂੰ ਗਿਆ ਸੀ, ਉਸ ਵਕਤ ਵੀ ਮਹਿਕਮੇ ਨੂੰ ਪਤਾ ਸੀ ਕਿ GST ਦੀ ਚੋਰੀ ਹੋ ਰਹੀ ਹੈਗੀ ਆ, ਔਰ ਇੱਕ ਦਿਹਾੜੀਦਾਰ ਬੰਦੇ ਦੀ ਆਇਡੈਂਟੀਟੀ ਨੂੰ, ਉਹਦੇ ਆਧਾਰ ਕਾਰਡ ਨੂੰ, ਪੈਨ ਕਾਰਡ ਨੂੰ ਚੋਰੀ ਕਰਕੇ ਇੱਕ ਬੋਗਸ ਕੰਪਨੀ ਕਿਤੇ ਬਣ ਚੁੱਕੀ ਹੈ, ਜਿਹੜੀ ਬੋਗਸ ਕੰਪਨੀ GST ਦੀ ਚੋਰੀ ਕਰ ਰਹੀ ਹੈ। ਬਾਵਜੂਦ ਇਸ ਦੇ ਵੀ ਸਾਡੇ ਟੈਕਸੇਸ਼ਨ ਮਹਿਕਮੇ ਨੇ, ਖਾਸ ਤੌਰ ਤੇ GST ਦੇ ਮਹਿਕਮਿਆਂ ਨੇ ਉਸ ਚੋਰੀ ਨੂੰ ਕੰਟੀਨਿਊ ਚੱਲਣ ਦਿੱਤਾ ਤੇ ਉਸ ਕੰਪਨੀ ਨੂੰ 2 ਸਾਲ ਬਾਅਦ 35 ਕਰੋੜ ਦਾ ਨੋਟਿਸ ਭੇਜਿਆ ਹੈਗਾ ਆ। 35 ਕਰੋੜ ਦਾ ਨੋਟਿਸ ਭੇਜਣ ਦਾ ਮਤਲਬ ਹੈ ਕਿ ਅੱਜ ਦੀ ਡੇਟ ਦੇ ਵਿੱਚ ਉਹ ਕੰਪਨੀ 200 ਕਰੋੜ ਤੋਂ ਵੱਧ ਦਾ ਕਾਰੋਬਾਰ ਕਰ ਚੁੱਕੀ ਹੈ, ਤਾਂ ਕਰਕੇ 35 ਕਰੋੜ ਉਹਨੂੰ GST ਦਾ ਟੈਕਸ ਉਹਦੇ ਉੱਤੇ ਲੱਗਿਆ। ਤੇ ਜਦੋਂ 2 ਸਾਲ ਪਹਿਲਾਂ ਉਹਨੂੰ ਇਹ ਨੋਟਿਸ ਭੇਜਿਆ ਗਿਆ ਸੀਗਾ, ਉਸ ਵਕਤ ਉਹ ਕੰਪਨੀ ਕੇਵਲ ਕਰੋੜ ਸਵਾ ਕਰੋੜ ਦਾ ਕਾਰੋਬਾਰ ਕਰਦੀ ਸੀ ਤਾਂ 21 ਲੱਖ ਦਾ ਨੋਟਿਸ ਮਿਲਿਆ ਸੀਗਾ। ਸੋ ਦੋਸਤੋ, ਇੱਕ ਕੰਪਨੀ, ਸਾਡੇ ਮਹਿਕਮਿਆਂ ਨੂੰ ਪਤਾ ਸੀ ਕਿ 2022 ਤੋਂ ਹੀ ਇੱਕ ਕੰਪਨੀ ਜਿਹੜੀ ਹੈ GST ਦੀ ਚੋਰੀ ਕਰ ਰਹੀ ਹੈਗੀ ਆ, ਬਾਵਜੂਦ ਇਸ ਦੇ ਵੀ ਉਸ ਕੰਪਨੀ ਨੂੰ ਵਧਣ ਫੁੱਲਣ ਦਿੱਤਾ ਗਿਆ, ਉਸ ਕੰਪਨੀ ਨੂੰ ਕੰਮ ਕਰਨ ਦਿੱਤਾ ਗਿਆ ਕਿ ਉਹ ਆਪਣੇ ਕਾਰੋਬਾਰ ਨੂੰ, ਮੋਸਟ ਲਾਈਕਲੀ ਇਲੀਗਲ ਕਾਰੋਬਾਰ ਨੂੰ 200 ਕਰੋੜ ਤੱਕ ਲੈ ਜਾਣ, 200 ਕਰੋੜ ਤੱਕ ਲੈ ਜਾਣ, ਤਾਂ ਫਿਰ ਉਹਦੇ ਵਿੱਚੋਂ 35 ਕਰੋੜ ਦਾ ਨੋਟਿਸ ਹੁਣ ਸਰਕਾਰ ਨੇ ਭੇਜਿਆ ਹੈਗਾ। ਔਰ ਇਹ ਜਿਹੜੀ ਕੰਪਨੀ ਆ ਉਹ ਬਣੀ ਆ ਇੱਕ ਦਿਹਾੜੀਦਾਰ ਦੀ ਪਹਿਚਾਣ ਚੋਰੀ ਕਰਕੇ, ਔਰ ਇਹ ਜਿਹੜੇ ਨੋਟਿਸ ਨੇ ਉਸ ਦਿਹਾੜੀਦਾਰ ਕੋਲ ਹੀ ਜਾ ਰਹੇ ਨੇ। ਚਾਹੇ ਉਸ ਦਿਹਾੜੀਦਾਰ ਬੰਦੇ ਨੇ ਆਪਣਾ ਕੇਸ ਜਿਹੜਾ ਹੈਗਾ ਉਹ ਦਰਜ ਕਰਵਾ ਦਿੱਤਾ, but it is not a single story. ਇਹ ਆਪਾਂ ਨੂੰ ਹਰ ਇੱਕ ਇੰਡਸਟਰੀਅਲ ਟਾਊਨ ਦੇ ਵਿੱਚ GST ਇਨਵੇਜ਼ਨ ਦੇ ਐਦਾਂ ਦੇ ਬੋਗਸ ਸ਼ੈਲ ਕੰਪਨੀਆਂ ਮਿਲਦੀਆਂ ਨੇ। ਪਰ ਇਹ GST ਇਨਵੇਜ਼ਨ ਤੇ ਵੀਡੀਓ ਨਹੀਂ ਹੈ ਮੇਰੀ, ਇਹ ਮੇਰੀ ਵੀਡੀਓ ਇਸ ਤੇ ਹੈਗੀ ਆ ਕਿ ਜਿਹੜੇ ਸਾਡੇ ਮਹਿਕਮੇ ਨੇ ਉਹਨਾਂ ਨੂੰ ਆਪਣੇ ਦਫ਼ਤਰਾਂ 'ਚ ਬੈਠਿਆਂ ਨੂੰ ਸਾਰਾ ਕੁਝ ਪਤਾ ਹੁੰਦਾ ਹੈ, ਕਿਉਂਕਿ ਜਿਹੜਾ GST ਦਾ ਸਿਸਟਮ ਹੈ ਉਹਦੇ ਵਿੱਚ ਹਰ ਇੱਕ ਚੀਜ਼ ਦੀ ਅਪਡੇਟ ਡੈਸਕ ਦੇ ਉੱਤੇ ਬੈਠੇ ਉਹਨਾਂ ਦੇ ਫੋਨ ਦੇ ਵਿੱਚ ਅਵੇਲੇਬਲ ਹੁੰਦੀ ਆ। ਬਾਵਜੂਦ ਇਸ ਦੇ ਵੀ ਸਾਡੇ ਜਿਹੜੇ ਆਫੀਸਰ ਨੇ ਜ਼ਿਲ੍ਹਾ ਪੱਧਰ ਤੇ, ਜਿਹੜੇ GST ਦੇ ਆਫੀਸਰ ਨੇ, ਚਾਹੇ ਸੈਂਟਰ ਦੇ ਹੋਣ ਚਾਹੇ ਸਟੇਟ ਦੇ, ਇਹਨਾਂ ਕਮਿਸ਼ਨਰਾਂ ਵੱਲੋਂ, ਇਹਨਾਂ GST ਕਮਿਸ਼ਨਰਾਂ ਵੱਲੋਂ ਪਤਾ ਹੋਣ ਦੇ ਬਾਵਜੂਦ ਵੀ ਜਿਹੜੀ ਚੋਰੀ ਹੈ GST ਦੀ ਉਹਨੂੰ ਵਧਣ ਫੁੱਲਣ ਦਿੱਤਾ ਜਾਂਦਾ ਹੈ ਤੇ ਇਹੋ ਜਿਹੀਆਂ ਕੰਪਨੀਆਂ ਨੂੰ ਗਰੋ ਕਰਨ ਦਿੱਤਾ ਜਾਂਦਾ ਹੈ। ਪਹਿਲਾ ਨੋਟਿਸ ਉਦੋਂ ਸਰਵ ਕੀਤਾ ਜਾਂਦਾ ਜਦੋਂ ਕੰਪਨੀ ਕੇਵਲ ਕਰੋੜ, ਸਵਾ ਕਰੋੜ, ਮੈਕਸਿਮਮ 1.5 ਕਰੋੜ ਦਾ ਕਾਰੋਬਾਰ ਕਰਦੀ ਸੀ, ਤਾਂ ਉਦੋਂ 21 ਲੱਖ ਦਾ ਨੋਟਿਸ ਦਿੱਤਾ ਗਿਆ। ਉਸ ਨੋਟਿਸ ਦੇ ਬਾਅਦ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤੇ 2 ਸਾਲਾਂ ਬਾਅਦ ਉਹਨੂੰ ਹੁਣ ਨੋਟਿਸ ਦੇ ਦਿੱਤਾ ਗਿਆ 35 ਕਰੋੜ ਦਾ, ਜਦੋਂ ਉਹ ਕੰਪਨੀ, ਇਲੀਗਲ ਪ੍ਰੈਕਟਿਸਿਸ ਕਰਨ ਵਾਲੀ ਕੰਪਨੀ 200 ਕਰੋੜ ਤੋਂ ਵੀ ਪਲੱਸ ਜਾ ਚੁੱਕੀ ਹੋਈ ਹੈ ਇਸ ਵਕਤ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਹੋਈ ਗੱਲਬਾਤ ਦੀ ਗਹਿਰਾਈ ਨੂੰ ਸਮਝ ਸਕੋਗੇ ਕਿ ਪੰਜਾਬ ਇੱਕ ਕਰਜ਼ੇ 'ਚ ਡੁੱਬਿਆ ਹੋਇਆ ਸੂਬਾ, ਉਹਦੇ ਵਿੱਚ ਜਿਹੜੀ ਇੰਡਸਟਰੀ ਹੈ ਕਿਵੇਂ ਅਧਿਕਾਰੀਆਂ ਨਾਲ ਰਲ ਕੇ, ਅਧਿਕਾਰੀਆਂ ਦੇ ਫੋਨ ਦੇ ਉੱਤੇ, ਜਿਹੜੇ ਟੈਕਸੇਸ਼ਨ ਦੇ ਆਫੀਸਰ ਨੇ ਉਹਨਾਂ ਦੇ ਫੋਨ ਦੇ ਉੱਤੇ ਹਰ ਇੱਕ ਅਪਡੇਟ ਹੁੰਦੀ ਹੈ, ਉਹਦੇ ਬਾਵਜੂਦ ਵੀ ਕਿਵੇਂ ਇਹ ਜਿਹੜੀਆਂ ਇਲੀਗਲ ਗਤੀਵਿਧੀਆਂ ਨੇ ਉਹ ਚੱਲ ਰਹੀਆਂ ਹੈਗੀਆਂ ਨੇ। ਕੰਪਨੀਆਂ ਨੂੰ ਇਲੀਗਲੀ ਕੰਮ ਕਰਨਾ, GST ਇਨਵੇਜਨ ਕਰਨਾ ਸਾਰੇ ਤੇ ਗਰੋ ਕਰਨ ਦਿੱਤਾ ਜਾ ਰਿਹਾ ਹੈਗਾ। ਅਗਰ ਕੋਈ ਵੀ ਏਜੰਸੀ ਸਿੰਸੀਅਰਲੀ ਕੰਮ ਕਰਨਾ ਸ਼ੁਰੂ ਕਰੇ ਤਾਂ DIG Bhullar ਦਾ ਕੇਸ ਤਾਂ ਇੱਕ ਐਗਜ਼ਾਮਪਲ ਸੀ, ਇਹੋ ਜਿਹਾ ਪਤਾ ਨਹੀਂ ਕਿੰਨੇ ਨੈਕਸਸ ਜਿਹੜੇ ਨੇ ਉਹ ਆਪਣੇ ਸਾਹਮਣੇ ਆ ਜਾਣਗੇ। ਪਰ ਹਰ ਇੱਕ ਜ਼ਿਲ੍ਹੇ ਦੇ ਵਿੱਚ GST ਦਾ ਇੱਕ ਕੇਂਦਰੀ ਵਰਟੀਕਲ ਹੈ ਔਰ ਇੱਕ ਸਟੇਟ ਵਰਟੀਕਲ ਹੈ। ਦੋ ਵਰਟੀਕਲ ਪੈਰਲਲ ਕੰਮ ਕਰ ਰਹੇ ਨੇ। ਬਾਵਜੂਦ ਇਸ ਦੇ ਵੀ ਇਹ ਅਣਗਹਿਲੀਆਂ ਇੱਕ that ridden, ਕਰਜ਼ੇ 'ਚ ਡੁੱਬੀ ਹੋਏ ਸੂਬੇ ਲਈ ਇੱਕ ਬਹੁਤ ਹੀ ਨਮੋਸ਼ੀ ਭਰੀਆਂ ਖਬਰਾਂ ਨੇ, ਪਰ ਇਹਦਾ ਜ਼ਿੰਮੇਵਾਰ ਕਿਸੇ ਨੂੰ ਨਹੀਂ ਬਣਾਇਆ ਜਾਏਗਾ ਔਰ ਭੁਗਤਣਾ ਪੈ ਰਿਹਾ ਹੈ ਪੰਜਾਬ ਨੂੰ, ਜਿਹਦੇ ਕੋਲ ਸੜਕਾਂ ਬਣਾਉਣ ਲਈ, ਸੜਕਾਂ ਤੇ ਰੀਕਾਰਪੇਟਿੰਗ ਕਰਨ ਲਈ, ਸਿਰਫ ਜਿਹੜੇ ਟੋਏ ਨੇ ਉਹ ਟੋਏ ਭਰਨ ਲਈ ਵੀ ਪੈਸਾ ਨਹੀਂ ਹੈਗਾ। ਦੋਸਤੋ, ਆਖਰੀ ਗੱਲ ਕਵਾਂਗੀ, ਫਿਰ ਮੈਂ ਇਸ ਵੀਡੀਓ ਨੂੰ ਵਾਈਂਡ ਅਪ ਕਰ ਰਹੀ ਹਾਂ ਕਿ ਪੰਜਾਬ ਦੀ GST ਦੀ ਕਮਾਈ ਜਿਹੜੀ ਮਹੀਨੇ ਦੀ ਹੈ, ਉਹ ਕੇਵਲ 2000 2500 ਕਰੋੜ ਹੈ। ਜਦੋਂ ਤੁਸੀਂ ਹਰਿਆਣਾ ਨੂੰ ਵੇਖਦੇ ਹੋ, 8000 ਕਰੋੜ ਤੋਂ ਵੱਧ ਹਰਿਆਣਾ GST 'ਚ ਕਮਾਈ ਕਰ ਰਿਹਾ ਹੈ ਔਰ ਪੰਜਾਬ ਕੇਵਲ ਔਰ ਕੇਵਲ 2000, 2200 ਕਰੋੜ, 2500 ਕਰੋੜ ਤੇ ਸਟਕ ਹੋ ਚੁੱਕਾ ਹੈ। 2500 ਕਰੋੜ ਵੀ ਹਾਰਡਲੀ ਟੱਚ ਹੁੰਦਾ, ਉਹ ਵੀ ਜਦੋਂ ਤਿਉਹਾਰਾਂ ਦਾ ਸੀਜ਼ਨ ਹੁੰਦਾ। ਅਦਰਵਾਈਜ਼ ਆਪਾਂ 2000, 2100 ਕਰੋੜ ਮਹੀਨੇ ਦੀ ਕਮਾਈ GST ਤੋਂ ਲੈ ਰਹੇ ਹਾਂ। ਔਰ ਆਪਣੇ ਜ਼ਿਲ੍ਹਿਆਂ ਦੇ ਵਿੱਚ ਦੋ ਵਰਟੀਕਲ ਨੇ, ਇੱਕ ਸਟੇਟ ਦਾ ਹੈ ਔਰ ਇੱਕ ਕੇਂਦਰ ਦਾ ਹੈ, ਪਰ ਬਾਵਜੂਦ ਉਸ ਦੇ ਵੀ ਇਹ ਜਿਹੜੀਆਂ ਚੋਰੀਆਂ ਨੇ, ਇਹਨਾਂ ਆਫੀਸਰਾਂ ਦੀ ਨਿਗਾਹ ਅੱਗੇ ਹੋ ਰਹੀਆਂ ਨੇ ਔਰ ਇਹਨਾਂ ਚੋਰੀਆਂ ਨੂੰ ਵਧਣ ਫੁੱਲਣ ਦਿੱਤਾ ਜਾ ਰਿਹਾ ਹੈਗਾ। ਇਸ ਨਾਲ ਮੈਂ ਇਸ ਵੀਡੀਓ ਨੂੰ ਵਾਈਂਡ ਅਪ ਕਰਦੀ ਹਾਂ। ਜੇ ਤੁਹਾਡੇ ਚੋਂ ਕੋਈ ਐਕਸਪਰਟ ਹੈਗੇ ਨੇ ਜਾਂ ਤੁਹਾਡਾ ਆਪਣਾ ਐਕਸਪੀਰੀਅੰਸ ਹੈ ਇਸ ਤਰ੍ਹਾਂ ਦਾ, ਤਾਂ ਜ਼ਰੂਰ ਜ਼ਰੂਰ ਸਾਡੇ ਨਾਲ ਸ਼ੇਅਰ ਕਰੋ and see you in next video. Thank you so much.